ਮੈਨੂੰ ਇੱਦਾਂ ਲੱਗਦਾ ਹੈ ਕਿ ਹੁਣ ਸਾਰੀ ਲੇਡੀਜ਼ ਬਹੁਤ ਅਵੇਅਰ ਨੇ, everybody wants to be financially independent ਔਰ ਬਹੁਤ ਹੀ ਅੱਛੀ ਗੱਲ ਹੈ। ਮਹਿੰਗਾਈ ਕਿੰਨੀ ਹੈ, ਸੋ ਅੱਜ ਕੱਲ੍ਹ ਲੇਡੀ ਔਰ ਹਸਬੈਂਡ ਦੋਨਾਂ ਨੂੰ ਹੀ ਕੰਮ ਕਰਨਾ ਪੈਂਦਾ ਇੱਕ ਮਿਡਲ ਕਲਾਸ ਫੈਮਿਲੀ 'ਚ।
ਲੜਕੀਆਂ ਲਈ ਵੀ ਸੁਨਹਿਰੀ ਮੌਕਾ, ਜੋ ਸਟੱਡੀ ਕਰ ਰਹੀਆਂ ਨੇ, ਉਹਨਾਂ ਦੀ ਸੋਚ ਹੈ ਵੀ ਜਿੱਥੇ ਤੱਕ ਪਹੁੰਚਣਾ ਚਾਹੁੰਦਾ। ਕਈ ਵਾਰੀ ਘਰ ਦੇ ਹਾਲਾਤ ਅਜਿਹੇ ਨੇ, ਨਹੀਂ ਫੀਸ ਭਰ ਸਕਦੇ।
ਪਿੰਡਾਂ ਦੇ ਵਿੱਚ ਬੇਟੀਆਂ ਨੂੰ ਦੂਰ ਭੇਜਣਾ ਬਹੁਤ ਔਖਾ ਹੁੰਦਾ ਔਰ ਮੇਰੀ ਪੂਰੀ ਸੁਸਾਇਟੀ ਨੂੰ ਬੇਨਤੀ ਹੈ ਕਿ ਜਿੰਨੀਆਂ ਵੀ ਆਪਣੀਆਂ ਕੁੜੀਆਂ ਨੇ, ਆਪਾਂ ਕੁੜੀਆਂ ਨੂੰ ਦਾਜ ਦੇ ਕੇ ਨਹੀਂ ਵਿਆਹੁਣਾ, ਆਪਾਂ ਕੁੜੀਆਂ ਨੂੰ ਹੱਥੀਂ ਕਿਰਤ, ਇੱਕ ਕੰਮ ਕਲਾ ਦੇ ਕੇ ਤੋਰਨੇ ਆ।
ਲੱਗਦਾ ਅਜਿਹੇ ਕਿੱਤਾ ਮੁਖੀ ਕੋਰਸ ਹੋਰ ਵੀ ਵੱਡੀ ਗਿਣਤੀ ਦੇ ਵਿੱਚ, ਸਰਕਾਰ ਦੀ ਗੱਲ ਕਰ ਲਈਏ ਆਪਾਂ, ਬਹੁਤ ਘੱਟ ਚੱਲਦੀਆਂ ਨੇ ਸੰਸਥਾਵਾਂ।
ਪ੍ਰਾਈਵੇਟ ਜਿੰਨੀਆਂ ਅਕੈਡਮੀਜ਼ ਨੇ, ਉਹ ਅ, ਇੱਕ ਮੇਕਅਪ ਦੀ ਗੱਲ ਕਰਾਂ ਤਾਂ ਦੋ ਢਾਈ ਲੱਖ ਰੁਪਏ ਲੈ ਲੈਂਦੇ ਹੈ ਛੋਟੇ ਜਿਹੇ ਕੋਰਸ ਦਾ ਮਹੀਨੇ ਦੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ that this institute is in safe hands. ਅੱਛੀ ਇਹਨਾਂ ਕੋਲ ਟੀਮ ਹੈ, ਕਿਉਂਕਿ ਅਗਰ ਟੀਚਰ ਅੱਛਾ ਨਹੀਂ ਹੈ ਤੇ ਉਹ ਬੱਚਿਆਂ ਨੂੰ ਸਿਖਾਏਗਾ ਕੀ?
ਸਰਕਾਰ ਵੱਲੋਂ ਜੋ ਵੀ ਸਹੂਲਤਾਂ ਮਿਲਣਗੀਆਂ ਤੇ ਚਾਹੇ ਸੈਂਟਰ ਗੌਰਮੈਂਟ ਵੱਲੋਂ ਵੀ ਜਿਹੜੀਆਂ ਸਕੀਮਾਂ ਆ ਰਹੀਆਂ ਨੇ, ਅਸੀਂ ਉਹਨਾਂ ਨੂੰ ਦਿਲਾਵਾਂਗੇ। ਜਿਹੜੀਆਂ ਵੀ ਸਾਡੇ ਪਿੰਡਾਂ ਦੀਆਂ ਜਿਹੜੇ ਵੀ ਲੋੜਵੰਦ ਕੁੜੀਆਂ ਹੈਗੀਆਂ ਨੇ, ਜਿਹੜੀਆਂ ਬਾਹਰ ਨਹੀਂ ਜਾ ਸਕਦੀਆਂ, ਅਸੀਂ ਉਹਨਾਂ ਲਈ ਹੀ ਇੱਥੇ ਸੰਸਥਾ ਖੋਲ੍ਹ ਰਹੇ ਹਾਂ। ਉਹਨਾਂ ਨੂੰ ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ, ਚਾਹੇ ਸਿਲਾਈ, ਚਾਹੇ ਬਿਊਟੀਸ਼ਨ ਦੀ ਹੋਵੇ ਜਾਂ ਪਾਰਲਰ, ਕਿਸੇ ਵੀ ਜਗ੍ਹਾ ਕੰਮ ਵੀ ਕਰਨਾ ਹੋਏ, ਅਸੀਂ ਉਹਦੀ ਵੀ ਹੈਲਪ ਕਰਾਂਗੇ।
ਇੱਦਾਂ ਦਾ ਉਪਰਾਲਾ ਦੇਖਿਆ ਜਿਹੜਾ ਸਮਾਜ ਦੀ ਕੁੜੀਆਂ ਵਾਸਤੇ, ਸਮਾਜ ਦੇ ਧੀਆਂ ਵਾਸਤੇ, ਔਰਤਾਂ ਵਾਸਤੇ ਕੰਮ ਕਰਨਾ ਚਾਹ ਰਿਹਾ, ਉਹਨਾਂ ਨੂੰ ਇੰਡੀਪੈਂਡੈਂਟ ਬਣਾਉਣਾ ਚਾਹ ਰਿਹਾ। ਅਗਰ ਇੱਦਾਂ ਦੇ ਜਿਹੜੇ ਇੰਸਟੀਟਿਊਟਸ ਹੈ ਖੁੱਲ੍ਹਦੇ ਹੈ ਔਰ ਕੁੜੀਆਂ ਨੂੰ ਆਤਮ ਨਿਰਭਰ ਬਣਾਉਣ ਨੂੰ ਕੋਸ਼ਿਸ਼ ਕਰਦੇ ਹੈ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਕਦਮ ਹੈ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਲੈ ਕੇ ਆਈ ਹੈ ਇੱਕ ਉਹਨਾਂ ਕੁੜੀਆਂ ਦੇ ਲਈ ਜੋ ਆਪਣਾ ਕਿੱਤਾ ਮੁਖੀ ਕੋਰਸ ਸ਼ੁਰੂ ਕਰਨਾ ਚਾਹੁੰਦੇ ਹੋ, ਇੱਕ ਉਮੀਦ ਸੇਵਾ ਸੁਸਾਇਟੀ। ਮੇਰੇ ਨਾਲ ਪ੍ਰਬੰਧਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਉਹਨਾਂ ਲੜਕੀਆਂ ਲਈ ਇੱਕ ਸੁਨਹਿਰੀ ਮੌਕਾ ਵਾ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਨੇ। ਅਕਸਰ ਦੇਖਿਆ ਜਾਵੇ ਲੜਕੀਆਂ ਮਾਂ-ਬਾਪ ਤੇ ਨਿਰਭਰ ਹੁੰਦੀਆਂ ਨੇਗੀਆਂ ਜਾਂ ਘਰ ਦੇ ਹੋਰ ਰਿਸ਼ਤੇ ਨੇ ਜਿਹੜੇ ਉਹਨਾਂ ਤੇ ਨਿਰਭਰ ਹੁੰਦੀਆਂ ਨੇ ਵੀ ਸਾਨੂੰ ਭਾਈ ਪੈਸੇ ਚਾਹੀਦੇ ਨੇ, ਅਸੀਂ ਕੰਮਕਾਰ ਕਰਦੀਆਂ ਨੇ। ਹੁਣ ਉਹਨਾਂ ਲੋਕਾਂ ਲਈ ਉਮੀਦ ਹੈ ਕਿ ਇਹ ਸੰਸਥਾ ਲੈ ਕੇ ਆਈ ਆ, ਕਿੱਤਾ ਮੁਖੀ ਕੋਰਸ ਲੈ ਕੇ ਆਏ ਜਿਹੜੇ ਫ੍ਰੀ ਕਰਵਾਏ ਜਾ ਰਹੇ ਨੇ। ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਇਹਦੇ ਤਿੰਨ ਕੋਰਸ ਹੁਣ ਅਵੇਲੇਬਲ ਨੇ। ਅ, ਇੱਕ ਕੰਪਿਊਟਰ ਸੈਂਟਰ ਅਸੀਂ ਓਪਨ ਕੀਤਾ ਹੈ, ਸੈਕਿੰਡ ਬਿਊਟੀਸ਼ਨ ਦਾ ਕੋਰਸ, ਮੇਕਅਪ ਆਰਟਿਸਟ ਅੱਜਕੱਲ੍ਹ ਬਹੁਤ ਟ੍ਰੈਂਡ 'ਚ ਹੈ ਤਾਂ ਮੇਕਅਪ ਸਿੱਖ ਸਕਦੀ ਹੈ ਪ੍ਰੋਫੈਸ਼ਨਲੀ, ਐਂਡ ਥਰਡ ਸਿਲਾਈ ਸੈਂਟਰ। ਸੋ ਇਹ ਤਿੰਨੋਂ ਅ, ਚੀਜ਼ਾਂ ਸਟਾਰਟ ਹੋਈਆਂ, ਟੈਨ ਟੂ ਟਵੈਲਵ ਟਾਈਮ ਹੈ ਇਹਨਾਂ ਦਾ ਤੇ ਕੱਲ੍ਹ ਤੋਂ ਇਹਨਾਂ ਦਾ ਬੈਚ, ਫਰਸਟ ਬੈਚ ਸਟਾਰਟ ਵੀ ਹੋ ਰਿਹਾ। ਸੋ ਮੈਨੂੰ ਇੱਦਾਂ ਲੱਗਦਾ ਹੈ ਕਿ ਹੁਣ ਸਾਰੀ ਲੇਡੀਜ਼ ਬਹੁਤ ਅਵੇਅਰ ਨੇ, everybody wants to be financially independent ਔਰ ਬਹੁਤ ਹੀ ਅੱਛੀ ਗੱਲ ਹੈ ਕਿ ਅ, ਜ਼ਰੂਰੀ ਨਹੀਂ ਹੈ ਕਿ ਇੱਕ ਮੇਲ ਮੈਂਬਰ ਹੀ ਘਰ ਦਾ ਬ੍ਰੈਡ ਵਿਨਰ ਹੋਏ। ਹੁਣ ਅਸੀਂ ਉਸ ਚੀਜ਼ ਚੋਂ ਬਾਹਰ ਆ ਚੁੱਕੇ ਹਾਂ, ਸੁਸਾਇਟੀ ਬਹੁਤ ਐਡਵਾਂਸ ਹੋ ਚੁੱਕੀ ਹੈ। ਸੋ ਲੇਡੀਜ਼ ਨੂੰ ਆਪਣੀ ਰਿਸਪੌਂਸਿਬਿਲਿਟੀ ਆਪ ਵੀ ਲੈਣੀ ਆਉਣੀ ਚਾਹੀਦੀ ਹੈ, they should not be dependent on husbands. ਤੋ ਉਸੇ ਚੀਜ਼ ਨੂੰ, ਉਸੇ ਥਾਟ ਨੂੰ ਦੇਖਦੇ ਹੋਏ empowering women and empowering society in general, so ਦੇਖਦੇ ਹੋਏ ਮਹਿੰਗਾਈ ਕਿੰਨੀ ਹੈ, ਸੋ ਅੱਜ ਕੱਲ ਲੇਡੀ ਔਰ ਹਸਬੈਂਡ ਦੋਨਾਂ ਨੂੰ ਹੀ ਕੰਮ ਕਰਨਾ ਪੈਂਦਾ ਇੱਕ ਮਿਡਲ ਕਲਾਸ ਫੈਮਿਲੀ 'ਚ। So this is one initiative which has been done by Mister Raminder Singh Sangowal. So ਇਹਨਾਂ ਦਾ ਥਾਟ ਸੀਗਾ, he is the brain child behind this idea, along with Devi Lal Gupta ji, ਜਿਨ੍ਹਾਂ ਦੀ ਲੈਂਡ ਹੈਗੀ ਹੈ ਤੇ ਉਹਨਾਂ ਨੇ ਲੈਂਡ ਆਲਰੇਡੀ ਸੋਚੀ ਹੋਈ ਸੀ ਕਿਸੇ ਨੋਬਲ ਕਾਜ਼ ਲਈ। ਪਹਿਲਾਂ ਉਹਨਾਂ ਨੇ ਸੋਚਿਆ ਕਿ ਮੈਂ ਇੱਕ ਬਿਰਧ ਆਸ਼ਰਮ ਬਣਾਉਂਦਾ, ਤੇ ਫਿਰ ਇਹਨਾਂ ਦੀ ਆਪਸ 'ਚ ਗੱਲ ਹੋਈ ਤੇ ਉਹਨਾਂ ਨੇ ਕਿਹਾ ਨਹੀਂ, ਕਿ ਤੁਸੀਂ ਕੁਝ ਇਸ ਤਰ੍ਹਾਂ ਦਾ ਕਰੋ ਕਿ ਜਿਹਦੇ ਨਾਲ ਸੁਸਾਇਟੀ ਇੰਪਾਵਰ ਵੀ ਹੋਏ ਨਾਲ ਦੀ ਨਾਲ। So then they came up with this idea of having a ਸਿਲਾਈ center, beautician course along with computer center.
ਲੜਕੀਆਂ ਲਈ ਵੀ ਸੁਨਹਿਰੀ ਮੌਕਾ, ਜੋ ਸਟੱਡੀ ਕਰ ਰਹੀਆਂ ਨੇ, ਉਹਨਾਂ ਦੀ ਸੋਚ ਹੈ ਵੀ ਜਿੱਥੇ ਤੱਕ ਪਹੁੰਚਣਾ ਚਾਹੁੰਦਾ। ਕਈ ਵਾਰੀ ਘਰ ਦੇ ਹਾਲਾਤ ਅਜਿਹੇ ਨੇ, ਨਹੀਂ ਫੀਸ ਭਰ ਸਕਦੇ, ਪਰ ਅਜਿਹੇ ਕਿੱਤਾ ਮੁਖੀ ਕੋਰਸਾਂ ਦੇ ਨਾਲ ਜੁੜ ਕੇ ਉਹ ਆਪਣੇ ਸੁਪਨੇ ਸਰ ਕਰ ਸਕਦੇ ਨੇ, ਨਾਲ ਦੀ ਨਾਲ ਕੰਮ ਵੀ ਕਰ ਸਕਦੀਆਂ ਨੇ ਲੜਕੀਆਂ।
ਸੋ ਸਭ ਤੋਂ ਵਧੀਆ ਗੱਲ ਹੈ ਕਿ ਜਿਹੜੀ ਇਹਨਾਂ ਨੇ ਜਗ੍ਹਾ ਸਿਲੈਕਸ਼ਨ ਕੀਤੀ ਹੈ, ਕਿਉਂਕਿ ਆਲੇ ਦੁਆਲੇ ਦੇ ਜਿਹੜੇ ਪਿੰਡ ਹੁੰਦੇ ਨੇ, ਪਿੰਡਾਂ ਦੇ ਵਿੱਚ ਬੇਟੀਆਂ ਨੂੰ ਦੂਰ ਭੇਜਣਾ ਬਹੁਤ ਔਖਾ ਹੁੰਦਾ। ਕਈ ਵਾਰੀ ਕੀ ਹੁੰਦਾ, ਸਿੱਧੀ ਬੱਸ ਹੀ ਨਹੀਂ ਕਿਤੇ ਜਾਂਦੀ, ਉਹ ਟਾਈਮਿੰਗਸ ਨਹੀਂ ਮੈਚ ਕਰਦੇ। ਜੇ ਬੱਸ ਆਉਂਦੀ ਵੀ ਹੈ ਤਾਂ ਸਵੇਰੇ ਸ਼ਾਮ ਆਉਂਦੀ ਹੈ। ਬੱਚਿਆਂ ਨੂੰ ਘਰੋਂ ਦੀ ਸਾਈਕਲ 'ਤੇ ਜਾਂ ਸਕੂਟਰ 'ਤੇ ਭੇਜਣਾ ਬਹੁਤ ਔਖਾ ਜਾਂ ਸਭ ਦੇ ਘਰੇ ਅਵੇਲੇਬਲ ਨਹੀਂ ਹੁੰਦਾ। ਸੋ ਮੈਂ ਦਿਲੋਂ ਧੰਨਵਾਦੀ ਹਾਂ ਦੇਵੀ ਲਾਲ ਜੀ ਦਾ ਤੇ ਰਮਿੰਦਰ ਜੀ ਦਾ, ਜਿਨ੍ਹਾਂ ਦਾ ਇੰਨਾ ਸੋਹਣਾ ਸੁਪਰ ਆਈਡੀਆ ਸੀਗਾ। ਔਰ ਮੇਰੀ ਪੂਰੀ ਸੁਸਾਇਟੀ ਨੂੰ ਬੇਨਤੀ ਹੈ ਕਿ ਜਿੰਨੀਆਂ ਵੀ ਆਪਣੀਆਂ ਕੁੜੀਆਂ ਨੇ, ਆਪਾਂ ਕੁੜੀਆਂ ਨੂੰ ਦਾਜ ਦੇ ਕੇ ਨਹੀਂ ਵਿਆਹੁਣਾ, ਆਪਾਂ ਕੁੜੀਆਂ ਨੂੰ ਹੱਥੀਂ ਕਿਰਤ, ਇੱਕ ਕੰਮ ਕਲਾ ਦੇ ਕੇ ਤੋਰਨੇ ਆ, ਤਾਂ ਕਿ ਪਰਮਾਤਮਾ ਨਾ ਕਰੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਔਖਾ ਭਾਰਾ ਸਮਾਂ ਆਏ ਤਾਂ ਉਹ ਕੁੜੀਆਂ ਅੱਗੇ ਹੋ ਕੇ ਆਪਣਾ ਪਰਿਵਾਰ, ਆਪਣੇ ਬੱਚੇ ਖੁਦ ਪਾਲ ਸਕਣ, ਕਿਸੇ ਤੇ ਨਿਰਭਰ ਨਾ ਹੋਣ।
ਲੱਗਦਾ ਅਜਿਹੇ ਕਿੱਤਾ ਮੁਖੀ ਕੋਰਸ ਹੋਰ ਵੀ ਵੱਡੀ ਗਿਣਤੀ ਦੇ ਵਿੱਚ, ਸਰਕਾਰ ਦੀ ਗੱਲ ਕਰ ਲਈਏ ਆਪਾਂ, ਬਹੁਤ ਘੱਟ ਚੱਲਦੀਆਂ ਨੇ ਸੰਸਥਾਵਾਂ, ਅਜਿਹੇ ਖੋਲ੍ਹਣੇ ਚਾਹੀਦੇ ਨੇ। ਜੇ ਆਪਾਂ ਪ੍ਰਾਈਵੇਟ ਤੌਰ ਤੇ ਕਹੀਏ, ਜਿਵੇਂ ਸਲੂਨ ਦਾ ਕੋਰਸ ਲਾ ਲਿਆ, ਕੰਪਿਊਟਰ ਦਾ ਕੋਰਸ, ਮਹਿੰਗੇ ਕੋਰਸ ਨੇ ਜਿਹੜੇ ਗਰੀਬ ਮਾਂ-ਬਾਪ ਨੇ ਨਹੀਂ ਕਰਵਾ ਸਕਦੇ।
ਬਿਲਕੁਲ ਬਿਲਕੁਲ। ਐਕਚੁਅਲੀ ਪ੍ਰਾਈਵੇਟ ਜਿੰਨੀਆਂ ਅਕੈਡਮੀਜ਼ ਨੇ, ਉਹ ਅ, ਇੱਕ ਮੇਕਅਪ ਦੀ ਗੱਲ ਕਰਾਂ ਤਾਂ ਦੋ ਢਾਈ ਲੱਖ ਰੁਪਏ ਲੈ ਲੈਂਦੇ ਹੈ ਛੋਟੇ ਜਿਹੇ ਕੋਰਸ ਦਾ ਮਹੀਨੇ ਦੇ, and it is not affordable. ਔਰ ਇੱਥੇ ਤੁਹਾਨੂੰ ਅ, ਮੈਂ ਇਹਨਾਂ ਦੀ ਟੀਮ 'ਚ ਜਿਹੜੇ ਮੇਕਅਪ ਆਰਟਿਸਟ ਹੈਗੇ ਆ ਜੋ ਸਿਖਾਉਣਗੇ, ਉਹਨਾਂ ਨੂੰ, ਟ੍ਰੇਨਰ ਨੂੰ ਮਿਲੇ ਵੀ ਆ। She is very well equipped and ਅੱਛੀ ਟ੍ਰੇਨਡ ਪਰਸਨ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ that this institute is in safe hands. ਅੱਛੀ ਇਹਨਾਂ ਕੋਲ ਟੀਮ ਹੈ, ਕਿਉਂਕਿ ਅਗਰ ਟੀਚਰ ਅੱਛਾ ਨਹੀਂ ਹੈ ਤੇ ਉਹ ਬੱਚਿਆਂ ਨੂੰ ਸਿਖਾਏਗਾ ਕੀ? And it is with peanuts, ਕੁਝ ਵੀ ਨਹੀਂ ਲੈ ਰਹੇ, ਤੇ ਉਹ ਇੱਕ ਬਹੁਤ ਅੱਛੀ ਇਫੈਕਟਿਵ ਵੇ ਹੈ ਸੁਸਾਇਟੀ ਨੂੰ ਵਾਪਸ ਦੇਣ ਦਾ। ਇੱਕ ਬਹੁਤ ਅੱਛਾ ਤਰੀਕਾ ਹੈ ਕਿ ਤੁਸੀਂ ਸੁਸਾਇਟੀ ਦੀ ਸੇਵਾ ਕਰ ਰਹੇ ਹੋ।
ਟਾਈਮਿੰਗ ਕੀ ਰਹੂਗਾ ਮੈਮ ਇਹਨਾਂ ਦਾ, ਕਲਾਸਿਸ ਦਾ ਜੇ ਗੱਲ ਕਰ ਲਈਏ?
ਕੱਲ ਦਸ ਤੋਂ ਬਾਰਾਂ, ਮੈਂ ਤੁਹਾਨੂੰ ਦੱਸਿਆ ਕਿ ਵੀ ਦਸ ਤੋਂ ਬਾਰਾਂ ਦਾ ਇਹਨਾਂ ਦਾ ਫਰਸਟ ਬੈਚ ਸਟਾਰਟ ਹੋ ਰਿਹਾ ਹੈ। ਸੋ ਪੰਜ ਡੇਜ਼ ਅ ਵੀਕ ਰਹੇਗਾ ਇਹਨਾਂ ਦਾ। ਤੇ ਮਤਲਬ ਹੁਣ ਆਸ-ਪਾਸ ਜਿਹੜੇ ਵੀ ਪਿੰਡਾਂ ਦੇ ਬੱਚੇ, ਜਿਵੇਂ ਮੈਮ ਪਰਵਿੰਦਰ ਮੈਮ ਨੇ ਸ਼ੇਅਰ ਕੀਤਾ, ਜ਼ਰੂਰੀ ਨਹੀਂ ਹੈ ਕਿ ਨੀਡੀ ਹੋਣ, ਜ਼ਰੂਰੀ ਨਹੀਂ ਜ਼ਰੂਰੀ ਨਹੀਂ ਹੈ ਕਿ ਕੋਈ ਨੀਡੀ ਫੈਮਿਲੀ ਤੋਂ ਹੀ ਹੋਏ। ਮਤਲਬ ਕੋਈ ਵੀ ਅ, ਬੱਚਾ ਜਿਹੜਾ ਘਰ ਵੀ ਬੈਠਾ ਹੋਇਆ ਹੈ, ਬਟ ਉਹਨੂੰ, ਕਿਉਂਕਿ ਮੈਂ ਸੋਚਦੀ ਕਿ ਤੁਸੀਂ ਆਪਣਾ ਘਰ ਬੈਠ ਕੇ ਟਾਈਮ ਵੇਸਟ ਕਰ ਰਹੇ ਹੋ, ਬੈਟਰ ਹੈ ਤੁਸੀਂ ਕੋਈ ਸਕਿੱਲ ਸਿੱਖੋ। ਸਕਿੱਲ ਦੀ ਗੱਲ ਕਰਦੇ ਆ ਅਸੀਂ ਤਾਂ ਵੈਸੇ ਐਜੂਕੇਸ਼ਨ ਫੀਲਡ ਤੋਂ ਆ, ਅੱਜ ਕੱਲ੍ਹ ਅਸੀਂ ਸਕਿੱਲ ਦੀ ਹੀ ਗੱਲ ਕਰਦੇ ਕਿ ਜਦੋਂ ਤੱਕ ਬੱਚੇ ਨੂੰ ਸਕਿੱਲ ਨਹੀਂ ਆਇਆ ਨਾ, ਚਾਰ ਫਾਰਮੂਲੇ ਵੀ ਯਾਦ ਕੀਤੇ ਮੈਥਸ ਦੇ ਕੋਈ ਕੰਮ ਨਹੀਂ ਆਉਂਦੇ। Skill ultimately ਸਕਿੱਲ ਨਾਲ ਹੀ ਤੁਸੀਂ ਮਨੀ ਜਨਰੇਟ ਕਰ ਸਕਦੇ ਹੋ, ਤਾਂ ਸਕਿੱਲ ਨੂੰ ਹੀ ਫੋਕਸ ਕਰਦੇ ਹੋਏ ਇਹ ਇੰਸਟੀਟਿਊਟ ਸਥਾਪਿਤ ਕੀਤਾ ਗਿਆ।
ਮੈਮ, ਕੋਈ ਏਜ ਰਹੂਗੀ ਸਟੂਡੈਂਟ ਦੀ? ਕਿੰਨੀ ਕੁ ਏਜ ਤੱਕ ਦੇ ਸਟੂਡੈਂਟ ਇੱਥੇ ਭਾਗ ਲੈ ਸਕਦੇ, ਕਿੰਨੇ ਕੁ ਲਾਹਾ ਲੈ ਸਕਦੇ?
ਨਹੀਂ, ਇਹਦੇ ਵਿੱਚ ਏਜ ਦਾ ਕੋਈ ਕ੍ਰਾਈਟੇਰੀਆ ਹਾਲੇ ਤੱਕ ਅਸੀਂ ਕੁਝ ਫਿਕਸ ਨਹੀਂ ਕੀਤਾ। ਅਸੀਂ ਸਾਰੇ ਸਾਰੇ ਜਾਣਿਆਂ ਨੂੰ ਕਿਹਾ ਹੈ ਕਿ ਜਿਹੜੀ ਵੀ ਲੋੜਵੰਦ ਫੈਮਲੀਜ਼ ਹੈ, ਉਹਨਾਂ ਦੇ ਬੱਚੇ ਆ ਕੇ ਪਾਰਟਿਸਿਪੇਟ ਕਰਨ। ਸਿਰਫ ਇਹ ਜਿਹੜਾ ਸ਼ਲਾਘਾਯੋਗ ਕੰਮ ਹੈਗਾ, ਜਿਹੜੀ ਕਲਾਸਿਸ ਨੇ, ਕੁੜੀਆਂ ਵਾਸਤੇ ਆ ਬਸ।
ਅਸੀਂ ਪੂਰੀ ਇਸੀ ਇਸੀ ਸੋਚ ਨੂੰ ਲੈ ਕੇ ਹੀ ਆਏ ਹਾਂ ਪਿੰਡਾਂ ਵਿੱਚ ਕਿ ਸਾਡੀ ਧੀਆਂ ਨੂੰ ਬਾਹਰ ਨਾ ਜਾਣਾ ਪਵੇ, ਪਿੰਡਾਂ ਤੋਂ ਬਾਹਰ ਨਾ ਜਾਣਾ ਪਵੇ। ਅਸੀਂ ਪਿੰਡਾਂ ਦੇ ਵਿੱਚ ਹੀ ਆਪਣੀ ਸੰਸਥਾਵਾਂ ਖੋਲ੍ਹ ਰਹੇ ਹਾਂ ਕਿ ਲੋੜਵੰਦ ਕੁੜੀਆਂ ਨੂੰ ਇੱਥੇ ਕੰਮ ਮਿਲੇ ਅਤੇ ਇਹ ਛੇ ਮਹੀਨੇ ਦਾ ਜਿਹੜਾ ਕੋਰਸ ਹੈ ਸਿਲਾਈ ਸੈਂਟਰ ਦਾ, ਉਹਨੂੰ ਆਪਣਾ ਕੰਪਲੀਟ ਕਰਨ, ਜਾਂ ਬਿਊਟੀਸ਼ਨ ਦਾ ਹੈਗਾ ਜਾਂ ਕੰਪਿਊਟਰ ਸੈਂਟਰ ਦਾ, ਕਿਸੇ ਵੀ ਚੀਜ਼ ਦਾ ਹੋਵੇ ਅਤੇ ਉਹ ਆਪਣਾ ਕੰਪਲੀਟ ਕਰਨ। ਅਸੀਂ ਉਹਨਾਂ ਨੂੰ ਹੀ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਮਿਲਣਗੀਆਂ ਅਤੇ ਚਾਹੇ ਸੈਂਟਰ ਗੌਰਮੈਂਟ ਵੱਲੋਂ ਵੀ ਜਿਹੜੀਆਂ ਸਕੀਮਾਂ ਆ ਰਹੀਆਂ ਨੇ, ਅਸੀਂ ਉਹਨਾਂ ਨੂੰ ਦਿਲਾਵਾਂਗੇ ਅਤੇ ਉਹਨਾਂ ਨੂੰ ਇੱਥੇ ਹੀ ਕੰਮ ਮਿਲੇਗਾ। ਉਹਨਾਂ ਦੇ ਆਪਣੇ ਘਰ ਬੈਠ ਕੇ ਉਹਨਾਂ ਨੂੰ ਆਪਣਾ ਰੋਜ਼ਗਾਰ ਮਿਲੇਗਾ ਅਤੇ ਆਪਣੀਆਂ ਆਪਣੇ ਪੋਕਿਟ ਮਨੀ, ਖ ਮਤਲਬ ਆਪਣੇ ਪੈਸੇ ਕਮਾ ਸਕਦੀਆਂ ਨੇ ਕਿਸੇ ਅੱਗੇ।
ਜੀ। ਜੇਕਰ ਲੜਕੀ ਇੱਥੋਂ ਕੋਰਸ ਕਰਦੀ ਆ, ਤੁਸੀਂ ਕਹਿੰਦੇ ਹੋ ਵੱਖ-ਵੱਖ ਕਿੱਤਿਆਂ ਨਾਲ ਜੋੜਿਆ ਜਾਂਦਾ, ਜਿਵੇਂ ਸਲੂਨ ਦਾ ਲਾ ਲਈਏ, ਸਿਲਾਈ ਸੈਂਟਰ ਖੋਲ੍ਹਿਆ ਗਿਆ, ਕੰਪਿਊਟਰ ਸੈਂਟਰ ਖੋਲ੍ਹਿਆ ਗਿਆ, ਉਸ ਤੋਂ ਬਾਅਦ ਜੋਬ ਦੇ ਵਿੱਚ ਉਹਦੇ ਵਿੱਚ ਵੀ ਮਦਦ ਕਰੋਗੇ ਤੁਸੀਂ?
ਹਾਂਜੀ। ਹਾਂਜੀ। ਅਸੀਂ ਜੀ ਸਾਰੀ ਚੀਜ਼ਾਂ 'ਚ ਅਸੀਂ ਜਦ ਖੋਲ੍ਹਿਆ, ਅਸੀਂ ਇਸੀ ਲਈ ਖੋਲ੍ਹਿਆ ਕਿ ਕੁੜੀਆਂ ਦੀ ਹੀ ਹੈਲਪ ਕਰਨੀ ਹੈ। ਅਸੀਂ ਜਿਹੜੀਆਂ ਵੀ ਸਾਡੇ ਪਿੰਡਾਂ ਦੀਆਂ ਜਿਹੜੇ ਵੀ ਲੋੜਵੰਦ ਕੁੜੀਆਂ ਹੈਗੀਆਂ ਨੇ, ਜਿਹੜੀਆਂ ਬਾਹਰ ਨਹੀਂ ਜਾ ਸਕਦੀਆਂ, ਅਸੀਂ ਉਹਨਾਂ ਲਈ ਹੀ ਇੱਥੇ ਸੰਸਥਾ ਖੋਲ੍ਹ ਰਹੇ ਹਾਂ। ਉਹਨਾਂ ਨੂੰ ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ, ਚਾਹੇ ਸਿਲਾਈ ਚਾਹੇ ਬਿਊਟੀਸ਼ਨ ਦੀ ਹੋਵੇ ਜਾਂ ਪਾਰਲਰ, ਕਿਸੇ ਵੀ ਜਗ੍ਹਾ ਕੰਮ ਵੀ ਕਰਨਾ ਹੋਏ, ਅਸੀਂ ਉਹਦੀ ਵੀ ਹੈਲਪ ਕਰਾਂਗੇ, ਜਾਂ ਉਹਨਾਂ ਨੇ ਆਪਣਾ ਕੰਮ ਖੋਲ੍ਹਣਾ, ਅਸੀਂ ਉਹਦੇ ਲਈ ਵੀ ਹੈਲਪ ਕਰਾਂਗੇ।
अ, बिल्कुल मुफ्त है ये जी, निःशुल्क करवाया जा रहा है और एक अ, मतलब सेवा भावना से ही करवाया जा रहा है। और हमारी एक सोच है कि अ, हमारे जो पंजाब की हर बेटी सक्षम हो और आत्मनिर्भर हो। और मैं आह्वान करूंगी जो आसपास वाले जितने भी गांव हैं कि उनकी जो बेटियां हैं, जो भी ज़रूरतमंद बेटियां हैं, वो ज़रूर यहाँ पर आएँ और इसका लाभ उठाएं।
ਅ, ਇੱਥੇ ਆ ਕੇ ਮੈਂ ਗੋਲਡੀ ਗੰਭੀਰ ਜੀ ਦੇ ਸੱਦੇ ਤੇ ਇੱਥੇ ਆਈ ਤੇ ਮੈਂ ਬਹੁਤ ਇੱਕ ਇੱਕ ਇੱਦਾਂ ਦਾ ਉਪਰਾਲਾ ਦੇਖਿਆ ਜਿਹੜਾ ਸਮਾਜ ਦੀ ਕੁੜੀਆਂ ਵਾਸਤੇ, ਸਮਾਜ ਦੇ ਧੀਆਂ ਵਾਸਤੇ, ਔਰਤਾਂ ਵਾਸਤੇ ਕੰਮ ਕਰਨਾ ਚਾਹ ਰਿਹਾ, ਉਹਨਾਂ ਨੂੰ ਇੰਡੀਪੈਂਡੈਂਟ ਬਣਾਉਣਾ ਚਾਹ ਰਿਹਾ। ਇੱਕ ਬਹੁਤ ਵੱਡੀ ਚੀਜ਼ ਹੈ ਕਿਉਂਕਿ ਇਕਨੋਮਿਕਲੀ ਵੀਕਰ ਸੈਕਸ਼ਨ, ਜਿਹੜਾ ਇੱਕ ਪੈਸੇ ਦੀ ਜਿਹੜੀ ਕਮੀ ਹੈ ਨਾ, ਉਹ ਬਹੁਤ ਚੀਜ਼ਾਂ ਵਾਸਤੇ ਤੁਹਾਨੂੰ ਰੋਕ ਲਗਾ ਦਿੰਦੀ ਹੈ। ਅਗਰ ਉਹੀ ਚੀਜ਼ ਔਰ ਮਾਂ ਬਾਪ ਨੂੰ ਇਹ ਪੁਸ਼ ਕਰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਛੋਟੀ ਉਮਰ 'ਚ ਵਿਆਹ ਦਈਏ ਤਾਂ ਕਿ ਉਹ ਪਰਾਏ ਘਰ ਜਾ ਕੇ ਉਹਨਾਂ ਦੀ ਆਪਣੀ ਜਿਹੜੀ ਰਿਸਪੋਂਸੀਬਿਲਟੀ ਉਹ ਉਤਰ ਜਾਏ। ਲੇਕਿਨ ਅਗਰ ਇੱਦਾਂ ਦੇ ਜਿਹੜੇ ਇੰਸਟੀਟਿਊਟਸ ਹੈ ਖੁੱਲ੍ਹਦੇ ਹੈ ਔਰ ਕੁੜੀਆਂ ਨੂੰ ਆਤਮ ਨਿਰਭਰ ਬਣਾਉਣ ਨੂੰ ਕੋਸ਼ਿਸ਼ ਕਰਦੇ ਹੈ, ਤਾਂ ਮੈਨੂੰ ਲੱਗਦਾ ਕਿ ਬਹੁਤ ਵੱਡਾ ਕਦਮ ਹੈ ਕਿ ਕੁੜੀਆਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਔਰ ਨਾਲ ਕੰਧੇ 'ਤੇ ਕੰਧਾ ਮਿਲਾ ਕੇ, ਇੱਕ ਤਾਂ ਉਹਨਾਂ ਨੂੰ ਫਾਈਨੈਂਸ਼ੀਅਲ ਇੰਡੀਪੈਂਡੈਂਸ ਮਿਲਦੀ ਹੈ, ਇੱਕ ਆਪਣੇ ਆਪ 'ਚ ਕੌਨਫੀਡੈਂਸ ਆਉਂਦਾ ਹੈ ਕਿ ਪੀੜ੍ਹੀਆਂ ਤੋਂ ਜਿਹੜਾ ਸਾਨੂੰ ਦਬਾਇਆ ਗਿਆ, ਅਸੀਂ ਕਿਸੇ 'ਤੇ ਬੋਝ ਹਾਂ, ਅਸੀਂ ਆਪਣੇ ਆਪ ਨੂੰ ਵੀ ਸੰਭਾਲ ਸਕਦੇ ਹਾਂ, ਆਪਣੇ ਘਰ ਨੂੰ ਵੀ ਸੰਭਾਲ ਸਕਦੇ ਹਾਂ ਔਰ ਇੱਕ ਉਦਾਹਰਣ ਬਣ ਸਕਦੇ ਹਾਂ। ਉਹ ਇੱਥੇ ਆ ਕੇ ਮੈਨੂੰ ਦੇਖਿਆ ਅਤੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਕਦਮ ਹੈ ਜਿਹੜਾ ਲੁਧਿਆਣਾ ਕੀ ਪੂਰੇ ਪੰਜਾਬ ਦੀ ਕੁੜੀਆਂ ਨੂੰ ਔਰ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਏਗਾ।
ਸਿੱਖਿਆ ਐਜੂਕੇਸ਼ਨ ਸੁਸਾਇਟੀ ਦੇ ਪ੍ਰਬੰਧਕਾਂ ਦੇ ਨਾਲ ਗੱਲ ਕ- ਕੀਤੀ, ਕਹਿੰਦੇ ਜੇਕਰ ਤੁਸੀਂ ਇੱਥੇ ਪਹੁੰਚਣਾ ਚਾਹੁੰਦੇ ਹੋ, ਸੰਪਰਕ ਕਰਨਾ ਚਾਹੁੰਦੇ ਹੋ, ਸਾਡੇ ਨਾਲ ਆ ਜਾਓ। ਇੱਥੇ ਕਿੱਤਾ ਮੁਖੀ ਕੋਰਸ ਚਲਾ ਕਰਵਾ ਰਹੇ ਹਾਂ ਅਸੀਂ ਬਿਲਕੁਲ ਫ੍ਰੀ ਦੇ ਵਿੱਚ। ਤੁਸੀਂ ਇੱਥੇ ਆ ਕੇ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।